ਓ ਬਹਿ ਜਾ ਅੜੀਏ, ਹਾਲ ਸੁਣਾਵਾਂ, ਦਿਲ ਤੇ ਲੱਗੇ ਫੱਟ ਦਿਖਾਵਾਂ।
ਓਏ ਬਹਿ ਜਾ ਅੜੀਏ, ਹਾਲ ਸੁਣਾਵਾਂ, ਦਿਲ ਤੇ ਲੱਗੇ ਫੱਟ ਦਿਖਾਵਾਂ।
ਦੇਸੀ ਦਾਰੂ ਵਾਂਗ ਇਸ਼ਕ ਦੀ ਚੜ੍ਹੀ ਖੁਮਾਰੀ ਲਹਿ ਗਈ ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ, ਹਾਏ ਪੁੱਠਾ ਪੰਗਾ ਲੈ ਲਿਆ ਨੀ ਲਵ ਮੈਰਿਜ ਕਰਕੇ।
ਉਹ ਵਿਆਹ ਤੋਂ ਪਹਿਲਾਂ ਐਸ਼ ਕਰਾਈ, ਕੁੱਲੂ ਸ਼ਿਮਲੇ ਖੂਬ ਕਮਾਈ।
ਹਾਏ ਵਿਆਹ ਤੋਂ ਪਹਿਲਾਂ ਐਸ਼ ਕਰਾਈ, ਕੁੱਲੂ ਸ਼ਿਮਲੇ ਬਹੁਤ ਕਮਾਈ।
ਹੁਣ ਨੀ ਫਿਲਮ ਦਿਖਾਉਣ ਲਿਜਾਂਦਾ, ਟੀਵੀ ਜੋਗੀ ਰਹਿ ਗਈ ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ।
ਹੋ ਵਿੱਚ ਹੋਟਲਾਂ ਡਿਨਰ ਕੀਤੇ, ਮਿਲਕ ਸ਼ੇਕ ਤੇ ਠੰਡੇ ਪੀਤੇ।
ਵਿੱਚ ਹੋਟਲਾਂ ਡਿਨਰ ਕੀਤੇ, ਮਿਲਕ ਸ਼ੇਕ ਤੇ ਠੰਡੇ ਪੀਤੇ।
ਹੁਣ ਨੀ ਮਟਰ ਪਨੀਰ ਖਵਾਉਂਦਾ, ਹੁਣ ਨੀ ਚਿੱਲੀ ਚਿਕਨ ਖਵਾਉਂਦਾ, ਮੂੰਗੀ ਖਾਣੀ ਪੈ ਗਈ ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ, ਪੁੱਠਾ ਪੰਗਾ ਲੈ ਲਿਆ ਨੀ ਲਵ ਮੈਰਿਜ ਕਰਕੇ।
ਪਹਿਲਾਂ ਤਾਂ ਏ ਮਜਨੂੰ ਸਾਰੇ ਅੰਬਰੋਂ ਤੋੜਨ ਚੰਨ ਸਿਤਾਰੇ।
ਹਾਏ ਪਹਿਲਾਂ ਤਾਂ ਏ ਮਜਨੂੰ ਸਾਰੇ, ਕਾਂਤੀ ਵਰਗਾ ਵੀਡੀਓ ਕਾਲ ਤੇ ਲੱਗਿਆ ਰਹਿੰਦਾ ਰਾਤ ਨੂੰ 2-2 ਵਜੇ ਤੱਕ, ਬਾਅਦ ਚ ਪਤਾ ਲੱਗਦਾ ਵੀ ਦਾੜ੍ਹੀਆਂ ਰੱਖ ਲਈਆਂ। ਹੈਂ? ਉਹ ਪਹਿਲਾਂ ਤਾਂ ਏ ਮਜਨੂੰ ਸਾਰੇ ਅੰਬਰੋਂ ਤੋੜਨ ਚੰਦ ਸਿਤਾਰੇ।
ਫੇਰ ਤਾਂ ਮੰਜੀ ਚੱਕ ਨਾ ਹੋਵੇ ਜਿੱਥੇ ਕੇਰਾਂ ਢਹਿ ਗਈ ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ, ਪੁੱਠਾ ਪੰਗਾ ਲੈ ਲਿਆ ਨੀ ਲਵ ਮੈਰਿਜ ਕਰਕੇ।
ਉਹ ਕਰਦੀ ਭੈਣੇ ਮੈਂ ਅਰਜ਼ੋਈ, ਲਵ ਮੈਰਿਜ ਨਾ ਕਰਿਓ ਕੋਈ।
ਕਰਦੀ ਭੈਣੋ ਮੈਂ ਅਰਜ਼ੋਈ, ਲਵ ਮੈਰਿਜ ਨਾ ਕਰਿਓ ਕੋਈ।
ਐ ਤਾਂ ਬੂਰ ਦਾ ਲੱਡੂ ਅੜੀਏ, ਮੈਂ ਜੋ ਖਾ ਕੇ ਬਹਿ ਗਈ ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ।
ਉਹ ਮਾਪਿਆਂ ਤੋਂ ਜੋ ਬੇਮੁਖ ਹੋਏ, ਮੇਵਾ ਸਿੰਘਾ ਲੁਕ ਲੁਕ ਰੋਏ।
ਮਾਪਿਆਂ ਤੋਂ ਜੋ ਬੇਮੁਖ ਹੋਵੇ, ਮੇਵਾ ਸਿੰਘਾ ਲੁਕ ਲੁਕ ਰੋਵੇ।
ਪਾਲ ਸ਼ਹਿਰ ਦੀ ਕਲਮ ਸ਼ਰਾਬਣ, ਸੱਚੀਆਂ ਗੱਲਾਂ ਕਹਿ ਗਈ ਨੀ ਲਵ ਮੈਰਿਜ ਕਰਕੇ।
ਜਾਨ ਦੁੱਖਾਂ ਵਿੱਚ, ਜਾਨ ਦੁੱਖਾਂ ਵਿੱਚ ਪੈ ਗਈ ਨੀ ਲਵ ਮੈਰਿਜ ਕਰਕੇ, ਜਾਨ ਦੁੱਖਾਂ ਵਿੱਚ ਪੈ ਗਈ ਨੀ
ਲਵ ਮੈਰਿਜ ਕਰਕੇ ਹੋ।